Audio Jungle.
ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਨੌਜਵਾਨ ਵੱਲੋਂ ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪੁਤਲੇ ਨੂੰ ਹਥੌੜੇ ਦੇ ਨਾਲ ਕੀਤੀ ਗਈ ਤੋੜਨ ਦੀ ਕੋਸ਼ਿਸ਼। ਇਸ ਸਬੰਧ ਵਿੱਚ ਸਤਾਈ ਤਰੀਕ ਨੂੰ ਰਿਹਾ ਅੰਮ੍ਰਿਤਸਰ ਬੰਦ। ਲੱਗੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਮੁਰਦਾਬਾਦ ਦੇ ਨਾਅਰੇ। ਕੀ ਕਿਹਾ, ਸੁਣੋ ਤੁਸੀਂ ਵੀ। ਐਸਕੇ ਫਲੱਬ ਟੂ ਟੀਵੀ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ।
ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੰਮ੍ਰਿਤਸਰ ਐਸਐਸਪੀ ਮੁਰਦਾਬਾਦ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਵਾਲਮੀਕ
ਜੈ ਭਾਰਤ, ਜੈ ਭਾਰਤ। ਅਮਰ ਹੈ, ਅਮਰ ਹੈ। ਸੋ ਨਿਰਭੈ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੁਰਦਾਬਾਦ, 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 ਮੁਰਦਾਬਾਦ।
ਦਲਿਤ ਭਾਈਚਾਰੇ ਦੇ ਸਮੂਹ ਐਸਸੀ ਭਾਈਚਾਰੇ ਦੇ ਮਸੀਹਾ, ਉਹਨਾਂ ਦੇ ਉੱਤੇ ਕੱਲ ਛੱਬੀ ਜਨਵਰੀ ਸੰਵਿਧਾਨ ਦਿਵਸ ਵਾਲੇ ਮੌਕੇ ਤੇ ਉਹਨਾਂ ਦੇ ਉੱਤੇ ਹਥੌੜੇ ਮਾਰਨਾ ਸਾਡੇ ਹਿਰਦਿਆਂ ਤੇ ਹਥੌੜੇ ਮਾਰਨਾ, ਸਾਡੀਆਂ ਭਾਵਨਾਵਾਂ ਤੇ ਹਥੌੜੇ ਮਾਰਨਾ, ਸਾਡੀ ਆਜ਼ਾਦੀ ਦੇ ਉੱਤੇ ਹਥੌੜੇ ਮਾਰਨਾ, ਸਾਡੇ ਬੋਲਣ ਦੇ ਅਧਿਕਾਰਾਂ ਦੇ ਉੱਤੇ ਹਥੌੜੇ ਮਾਰਨਾ।
ਲਿਬਰਾ ਪਰਾ ਕਰਿਓ।
ਸਾਡੇ ਹਿਰਦੇ ਵਲੂੰਧਰੇ ਗਏ ਆ। ਮੈਂ ਪੰਜਾਬ ਸਰਕਾਰ ਮੁਰਦਾਬਾਦ ਕਹਿੰਦਾ, ਨਲਾਇਕ ਮੁੱਖ ਮੰਤਰੀ, ਜਿਹਦੇ ਕਰਕੇ, ਕਿਉਂਕਿ ਹੈਰੀਟੇਜ ਦੇ ਅੰਦਰ ਪਰਿੰਦਾ ਪਰ ਨਹੀਂ ਮਾਰ ਸਕਦਾ, ਉੱਥੇ ਉਹ ਆਦਮੀ ਹਥੌੜਾ ਲੈ ਕੇ ਕਿੱਦਾਂ ਚਲਾ ਗਿਆ? ਉੱਥੇ ਚੱਪੇ ਚੱਪੇ ਤੇ ਪੁਲਿਸ ਲੱਗੀ ਹੁੰਦੀ ਆ, ਉਹਨਾਂ ਨੇ ਉਹਨਾਂ ਨੂੰ ਰੋਕਿਆ ਨਹੀਂ। ਇਹ ਪੰਜਾਬ ਸਰਕਾਰ ਦੀ ਵੱਡੀ ਨਲਾਇਕੀ ਹੈ।
ਉੱਤੇ ਕਰੋ।
ਇਹ ਦੇਸ਼ ਨੂੰ, ਇਹ ਪੰਜਾਬ ਨੂੰ ਅੱਗ 'ਚ ਝੋਕਣਾ ਚਾਹੁੰਦੇ ਆ। ਸ਼ਡਿਊਲ ਕਾਸਟ ਭਾਈਚਾਰੇ ਦੇ ਮਾਣ ਸਨਮਾਨ ਅਤੇ ਬਹੁਤ ਆਦਰਨੀय ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ, ਇੱਥੋਂ ਤੱਕ ਕਿ ਉਹਨਾਂ ਦੇ ਸੰਵਿਧਾਨ, ਜੋ ਉਹਨਾਂ ਦੀ ਪੁਸਤਕ, ਜੋ ਸੰਵਿਧਾਨ
ਮੈਨੂੰ ਕੀ ਪਤਾ, ਮੈਂ ਤੇ ਓਪਨ ਤੇ।